ਲਗਾਤਾਰ ਹੋ ਰਹੀ ਬਰਸਾਤ ਦੇ ਕਾਰਨ ਜਿੱਥੇ ਦਰਿਆਵਾਂ ਦੇ ਵਿੱਚ ਪਾਣੀ ਦਾ ਪੱਧਰ ਵਧਿਆ ਹੈ ਤਾਂ ਦੂਜੇ ਪਾਸੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਰਾਵੀ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵਧਣ ਦੇ ਕਾਰਨ ਜਿੱਥੇ ਤੁਸੀਬਨ ਟੁੱਟ ਗਿਆ ਤਾਂ ਕਈ ਲੋਕਾਂ ਦਾ ਵੱਡਾ ਨੁਕਸਾਨ ਵੀ ਹੋਇਆ ਉਧਰ ਤੁਸੀਬਨ ਦੇ ਪਾੜ ਨੂੰ ਪੂਰਾ ਕਰਨ ਦੇ ਲਈ ਵਿਧਾਇਕ ਬ੍ਰਿੰਦਰ ਸਿੰਘ ਪਹਾੜਾ ਜਿੱਥੇ ਕਿ ਬ੍ਰਿੰਦਰਜੀਤ ਸਿੰਘ ਪਹਾੜਾ ਦੇ ਵੱਲੋਂ ਡਿਨਨਗਰ ਹਲਕੇ ਤੇ ਦਰਾਗਾ ਵਿਖੇ ਤੁਸੀਬਨ ਨੂੰ ਪੇ ਪਾੜ ਨੂੰ ਪੂਰਾ ਕਰਨ ਦੇ ਲਈ ਲਗਾਤਾਰ ਕੰਮ ਕੀਤਾ ਗਿਆ ਤੇ ਅੱਧੀ ਰਾਤ ਤੱਕ ਉਹ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਕੰਮ ਕਰਦ ਰਿਹਾ ਇਸ ਬਾਰੇ ਜਾਣ ਕਰ ਦਿੰਦੇ ਹੋਏ ਜਦੋਂ ਪਹਾੜਾਂ ਦੇ ਸਿਆ ਕਿ ਉਹਨਾਂ ਦੇ ਵੱਲੋਂ ਬਾਬਾ ਸ਼੍ਰੀਚੰਦ ਗੁਰਦੁਆਰਾ ਸਭਿਖੇ ਜਦ ਮੱਥਾ ਟੇਕਣ ਆਏ ਸੀ ਤਾਂ ਉੱਥੋਂ ਦੇ ਮੈਨੇਜਰ ਤੇ ਗੁਰੰתי ਸਾਹਿਬ ਤੋਂ ਪਤਾ ਚੱਲਿਆ ਸੀ ਕਿ ਤੁਸੀਂ ਬਨ ਵਿੱਚ ਪਾੜ ਪੈਣ ਦੇ ਕਾਰਨ ਕਾਫੀ ਲੋਕਾਂ ਨੂੰ ਨੁਕਸਾਨ ਹੋਇਆ ਜਿੱਥੇ ਕਿ ਬੱਬਾ ਸ਼੍ਰੀ ਚੰਦ ਸਿੰਘ ਜੀ ਦੇ ਜਨਮ ਉਤਸਵ ਤੇ ਵੀ ਹਜ਼ਾਰਾਂ ਸੰਗਤਾਂ ਗੁਰਦੁਆਰਾ ਸਾਹਿਬ ਵਿਖੇ ਨਤਮਸਤਕ ਹੋਣ ਆਉਣ ਗਿਆ ਇਸ ਕਰਕੇ ਪਾੜ ਨੂੰ ਪੂਰਨਾ ਬਹੁਤ ਜ਼ਰੂਰੀ ਹੈ ਜਿਸ ਤੋਂ ਬਾਅਦ ਕੋਣਾਵਲੋ ਲਗਾਤਾਰ ਇਹ ਯਤਨ ਕੀਤਾ ਗਿਆ ਤਾਂ ਜੋ ਤੋਂ ਸੇਵਾ ਨੂੰ ਜੋ ਪਾੜ ਪਿਆਏ ਉਸ ਨੂੰ ਪੂਰਾ ਕੀਤਾ ਜਾ ਸਕੇ ਤਸਵੀਰ ਦੇ ਨਹੀਂ ਕੱਲ ਅਸੀਂ ਸ਼ਾਮਾਂ ਦੇ ਲੱਗੇ ਆ 6 ਵਜੇ ਦੇ ਰਾਤ 2:30 ਵਜੇ ਇੱਥੋਂ ਗਏ ਆ ਤੇ ਇੱਕ ਬੰਦ ਸੀਗਾ ਜਿਹੜਾ ਉਹ ਰਾਤ ਪੂਰਤਾ ਸੀਗਾ ਤੇ ਜਿਹੜਾ ਵੱਡਾ ਬੰਨ ਉਹ ਹੁਣ ਸਾਰੇ ਮੇਰੇ ਨਾਲ ਲੱਗੇ ਆ ਸਾਰੇ ਸੱਜਣ ਮਿੱਤਰ ਤੇ ਸਵਾ 8 ਹੋ ਗਏ ਆ ਰਾਤ ਦੇ ਤੇ ਲਗਾਤਾਰ ਚੱਲਣੀਆਂ ਜੀ ਸੀ ਬੀ ਮਸ਼ੀਨਾ ਪੋਕਲੈਨਾਂ ਤੇ ਟਿਪਰਾਂ ਔਰ ਦੁਪਹਿਰੇ ਅੱਜ ਤਰਨ ਚੁਗ ਜੀ ਆ ਗਏ ਸੁਖਵੀਰ ਬਾਦਲ ਜੀ ਆ ਗਏ ਉਹਦੇ ਕਰਕੇ ਬਹੁਤ ਸਾਡਾ ਅਫਸੈਟ ਹੋਇਆ ਕੰਮ ਦੋ ਟਿਪਰਾਂ ਸਾਡੀਆਂ ਛੜਕ ਤੋਂ ਬਹਿ ਗਈਆਂ ਥੱਲੇ ਤੇ ਮੈਂ ਕਿਹਾ ਤਿੰਨ ਚਾਰ ਘੰਟੇ ਲੱਗੇ ਇੱਕ ਟਿਪਰ ਨੂੰ ਕੱਢਦੇ ਆ ਜੇ ਇੱਕ ਦੂਜੀ ਫਸੀ ਆ ਉਹਦੇ ਕਰਕੇ ਸਾਡਾ ਸਾਰਾ ਅਫਸੈਟ ਹੋ ਗਿਆ ਕੰਮ ਸੋ ਮੈਂ ਸਾਰਿਆਂ ਨੂੰ ਇਹੋ ਬੇਨਤੀ ਕਰਦਾ ਕਿ ਆਪਣੇ ਜੇ ਕਿਸੇ ਲੀਡਰ ਨੇ ਆ ਮੌਕਾ ਵੇਖਣਾ ਆ ਤੇ ਉਹ ਭਾਈ ਥੋੜਾ ਜਿਆ ਐਨਾ ਮੇਰੀ ਬੇਨਤੀ ਆ ਵੀ ਜਿੱਥੇ ਕੰਮ ਚੱਲਦਾ ਉੱਥੇ ਤੇ ਨਾ ਨਾ ਜਾਓ ਤੇ ਜੇ ਆਉਣਾ ਆ ਤੇ ਫਿਰ ਨਾਲ ਆਣ ਕੇ ਹੱਥ ਬਟਾਓ ਉਹ ਬੜਾ ਡਿਸਟਰਬ ਹੋਇਆ ਆ ਕੰਮ ਬਹੁਤ ਅਪਸੈਟ ਹੋਇਆ ਨਹੀਂ ਤੇ ਹੁਣ ਨੂੰ ਅਸੀਂ ਆਲਮੋਸਟ ক্লোਜ਼ ਵਾਲੇ ਕੰਮ ক্লোਜ਼ ਕਰ ਦੇਣਾ ਇਹ ਤੁਸੀਂ ਬੰਦ ਦੇਣੀ ਪਰ ਐਨੀਹੋ ਉਹਦੇ ਨਾਲ ਸਾਡਾ ਅਪਸੈਟ ਸਿਸਟਮ ਹੁਣ ਕਰਕੇ ਤੇ ਅਜੇ ਹੁਣ ਰਾਤ ਸਵਾ 8:00 ਵਜੇ ਹੁਣ ਫੇਰ ਰਾਤ ਲੱਗੇ ਆ ਸ਼ੁਰੂ ਕਰਨ ਕੰਮ ਤੋ ਨੁਕਸਾਨ ਲੋਕਾਂ ਦਾ ਬਹੁਤ ਹੋਇਆ ਵਾ ਤੇ ਬਾਕੀ ਸਰਕਾਰ ਜਿਹੜੀ ਆ ਉਹ ਤੋਂ ਮੈਂ ਇਹ ਮੰਗ ਕਰਦਾ ਜਿਹੜੀ ਪੰਜਾਬ ਸਰਕਾਰ ਆ ਕਿ 50000 ਰੁਪਿਆ ਕਿਸਾਨਾਂ ਨੂੰ ਫਸਲ ਦਾ ਦਿੱਤਾ ਜਾਏ ਤੇ 50000 ਸੈਂਟ ਗਵਰਨਮੈਂਟ ਦੇ ਤਰਨ ਚੁੱਕ ਜੀ ਆਏ ਮੈਂ ਉਹਨਾਂ ਨੂੰ ਹੀ ਇਹ ਪੁੱਛਿਆ ਮੈਂ ਕਿ ਸ਼ਾਇਦ ਅੱਜ ਇੱਥੇ ਐਲਾਨ ਕਰਨ ਆਏ ਆ ਮੋਦੀ ਸਾਹਿਬ ਨੂੰ ਪੁੱਛ ਕੇ ਕਿਉਂਕਿ ਜਿਹੜੀਆਂ ਗਵਰਨਮੈਂਟ ਦੇ ਵਿੱਚ ਬੰਦੇ ਹੁੰਦੇ ਆ ਨਾ ਉਹ ਮੁਆਇਨਾ ਨਹੀਂ ਕਰਨ ਆਉਂਦੇ ਐਲਾਨ ਕਰਨ ਆਉਣਾ ਚਾਹੀਦਾ ਤੇ ਉਹਨਾਂ ਨੂੰ ਅੱਜ ਐਲਾਨ ਕਰਨਾ ਚਾਹੀਦਾ ਸੀਗਾ ਤੇ ਵਥੇਰਾ ਮੈਂ ਮਗਰ ਭਜਿਆ ਰੋਕਿਆ ਵੀ ਆ ਤੇ ਪਰ ਨਹੀਂ ਉਹਨਾਂ ਨੇ ਕੋਈ ਜਵਾਬ ਨਹੀਂ ਗਾੜੀਓ ਦਿੱਤਾ ਤੇ ਇਸ ਕਰਕੇ ਜਿੰਨੇ ਜੋਗੇ ਆ ਉਹ ਅਸੀਂ ਸਾਰੀ ਟੀਮ ਲੱਗੀ ਆ ਤੇ ਸਰਕਾਰ ਦਾ ਟੋਟਲੀ ਫੇਲੀਅਰ ਆ ਕਿ ਸਰਕਾਰ ਅੱਖਾਂ ਬੰਦ ਕਰਕੇ ਹਰ ਕੰਮ ਤੇ ਬੈਠੀ ਹੋਈ ਕਿੰਨੇ ਕੁ ਨੌਜਵਾਨ ਆਏ ਸੀ ਕਿੰਨੇ ਕੁ ਲੋਕ ਲੱਗੇ ਹੋਏ ਮੇਲਾ ਲੱਗਾ ਸਵੇਰ ਦਾ ਯਾਰ ਸੇਵਾ ਭਾਵਨਾ ਚਾਹੀਦੀ ਹੈ ਜਦੋਂ ਤੁਸੀਂ ਆਪ ਅੱਗੇ ਲੱਗ ਜਾਓ ਤੇ ਦੁਨੀਆ ਨੂੰ ਸੰਗਤਾਂ ਨੂੰ ਤੇ ਕੋਈ ਮਨਾ ਹੀ ਨਹੀਂ ਨਾ ਹੁੰਦਾ ਕੰਮ ਜਿੰਨੇ ਕੋਈ ਯਾਰ ਦੋਸਤਾਂ ਕੋਈ ਟਿਪਰਾਂ ਲਾਈਆਂ ਕਿਸੇ ਕੋਈ ਜੀਸੀਪੀ ਉਹ ਲੈ ਕੇ ਆ ਕੇ ਕੋਪੋਕ ਲੈਣ ਲੈ ਕੇ ਆਇਆ ਔਰ ਸਾਰੇ ਲੱਗੇ ਆ ਲਗਾਤਾਰ ਕੱਲ ਸ਼ਾਮਾਂ ਦੇ ਉਹ ਜਦੋਂ ਆਪ ਅੱਗੇ ਲੱਗ ਜੋ ਫਿਰ ਸੇਵਾ ਦਾ ਸੇਵਾਦਾਰਾਂ ਦੀ ਤੇ ਸੰਗਤ ਦੀ ਕੋਈ ਕਮੀ ਨਹੀਂ ਰਹਿਣ ਦਿੰਦੇ ਸਮਾਂ ਤੇ ਜੇ ਲੱਗੇਗਾ ਮੈਂ ਖ ਰਾਤ ਸਾਰੀ ਲੱਗ ਜਾਣੀ ਹੈ ਰਾਤ ਲੱਗ ਕੇ ਹੋ ਸਕਦਾ ਕੱਲ ਦਿਨੇ ਵੀ ਥੋੜਾ ਬਹੁਤ ਕੰਮ ਚੱਲੇ ਪ੍ਰਸ਼ਾਸਨ ਨਾਲ ਗੱਲ ਹੋਈ ਆ ਉਹ ਮੈਨੂੰ ਐਕਸ਼ਨ ਸਾਹਿਬ ਮਿਲੇ ਆ ਕੋਈ ਤਕਰੀਬਨ ਮੇਰੇ ਕੋਲ 12 1 ਵਜੇ ਦੇ ਕਰੀਬ ਆਏ ਹੀ ਮੇਰੇ ਕੋਲ ਐਸ ਡੀ ਐਮ ਸਾਹਿਬ ਨਾਲ ਗੱਲ ਹੋਈ ਤੇ ਉਹ ਮੁੜ ਕੇ ਐਕਸ਼ਨ ਸਾਹਿਬ ਦੇ ਵੀ ਮੈਨੂੰ ਮਿਲਣ ਆਏ ਉਹ ਕਹਿੰਦੇ ਕਿ ਅਸੀਂ ਤੇ ਮਤਲਬ ਮਿੱਟੀ ਤੁਸੀਂ ਇਧਰੋਂ ਪਾ ਰਹੇ ਹੋ ਬਹੁਤ ਵਧੀਆ ਗੱਲ ਤਾਂ ਅਸੀਂ ਪਰਲੇ ਬੰਨੇ ਸ਼ੁਰੂ ਕਰਨ ਲੱਗੇ ਆ ਤੇ 15 ਟਿਪਰਾਂ ਜਿਹੜੀਆਂ ਉਹ ਤਿਆਰ ਨੇ ਤੇ ਮੈਂ ਤੇ ਡੀਕ ਦਾ ਰਹਿ ਗਿਆ ਉਹ 15 ਟਿਪਰਾਂ ਵੀ ਨਹੀਂ ਆਈਆਂ ਇਸ ਵੇਲੇ ਰਾਤ ਸਵਾ ਅੱਠ ਹੋ ਗਿਆ ਇਹ ਦੁਪਹਿਰਾਂ ਦੀਆਂ ਗੱਲਾਂ ਨਹੀਂ ਤੇ ਬੋਰੂ ਜ਼ਰੂਰ ਆਏ ਆ ਇੱਥੇ ਖਾਲੀ ਤੇ ਉਹ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਇੰਨੀ ਕਿਰਪਾ ਕਰ ਦਿਓ ਕਿ ਅਸੀਂ ਜਿੰਨਾ ਕੰਮ ਕਰ ਰਹੇ ਆ ਉਹ ਕਰ ਸਕਦੇ ਆ ਕੱਲ ਨੂੰ ਤੁਸੀਂ ਇਹ ਬੋਰੂ ਮਿੱਟੀ ਦੇ ਭਰ ਕੇ ਤੇ ਇਹਦੇ ਅੱਗੇ ਸਪੋਰਟ ਲਾ ਦਿਓ ਵੀ ਇੰਨੀ ਹੁਣ ਮੁਸ਼ਕਲ ਨਾਲ ਮਿੱਟੀ ਵੀ ਨਹੀਂ ਮਿਲ ਰਹੀ ਤੇ ਲੈ ਕੇ ਆਏ ਆ ਘਟੋ ਘਟ ਇੰਨੇ ਦੇ ਨਾਲੇ ਮਨਰੇਗਾ ਵਾਲਿਆਂ ਨੂੰ ਕੰਮ ਮਿਲ ਜੇਗਾ ਨਾਲੇ ਇਹਨੂੰ ਤੁਸੀਂ ਪੱਕਾ ਕਰ ਦਿਓ ਉਹ ਹੁਣ ਜੋ ਅਸੀਂ ਬੈਸਟ ਕਰ ਸਕਨੇ ਆ ਰਾਤ ਨੂੰ ਕਰਾਂਗੇ ਤੇ ਸਵੇਰੇ ਦੇਖਦੇ ਆਂ ਪ੍ਰਸ਼ਾਸਨ ਸਾਹਿਬ ਸਵੇਰੇ ਕੋਈ ਟਿਪਰਾ ਉਹਨਾਂ ਦੀ ਆਜਣ ਲਈ ਤੇ ਆਇਆ ਕਹਿ ਰਹੀ ਕੋਈ ਆਪਣਾ ਪੁਰਾਣਾ ਰੈਸਟ ਹਾਊਸ ਆ ਉਹ ਪੁੱਟ ਕੇ ਲਿਆਉਣਾ ਵਾ ਤੇ ਵਿਛਦੇ ਆ ਅਜੇ ਤੱਕ ਤੇ ਨਹੀਂ ਕੋਈ ਟਿਪਰ ਆਈ ਕੋਈ ਉਸ ਤਰ੍ਹਾਂ ਦੀ ਪ੍ਰਸ਼ਾਸਨ ਨੂੰ ਕੋਈ ਮਦਦ ਨਹੀਂ ਆ ਸਰਕਾਰ ਨੂੰ ਕੋਈ ਮਦਦ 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 ਕਾਦੀ ਹੋਣੀ ਹੈ ਟਰਾਲੀਆਂ ਵੀ ਸਾਰੀਆਂ ਆਪਣੀਆਂ ਸਾਡੀਆਂ ਤੇ ਟਿਪਰਾਂ ਵੀ ਸਾਰੀਆਂ ਆਪਣੀਆਂ ਲਾਈਆਂ ਹੋਈਆਂ ਜੀਸੀਪੀਆਂ ਵੀ ਆਪਣੀਆਂ ਲਾਈਆਂ ਈਵਨ ਪੱਠਿਆਂ ਤੋਂ ਜਿਹੜਾ ਵੱਟੇ ਤੇ ਰੋੜੀ ਤੇ ਕੇਰੀ ਤੇ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਮੈਡਮ ਰਨਾ ਚੌਧਰੀ ਫੋਨ ਕਰ ਰਹੀ ਆਪਣੇ ਇਲਾਕੇ ਦੇ ਜਿਹੜੇ ਪੱਠੇ ਵਾਲੇ ਆ ਮੈਂ ਵੀ ਆਪਣੇ ਇਲਾਕੇ ਚ ਫੋਨ ਕਰ ਰਿਹਾ ਸੋ ਉਹਨਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਕਿਸੇ ਨੇ 10 ਟਰਾਲੀਆਂ ਕਿਸੇ ਨੇ 4 ਟਿਪਰਾਂ ਕਿਹਨੇ 5 ਟਿਪਰਾਂ ਉਹ ਪੱਥਰਾਂ ਦੀ ਆਪਣੇ ਰੋੜਿਆਂ ਦੀਆਂ ਤੇ ਕੇਰੀ ਦੀ ਵੀ ਆ ਰਹੀ ਹੈ ਉਹ ਗੱਡੀਆਂ ਬਹਿ ਜਾਂਦੀਆਂ ਨੇ ਤੇ ਅਸੀਂ ਉਹ ਥੋੜਾ ਥੋੜਾ ਬੈੱਡ ਬਣਾ ਕੇ ਉੱਤੇ ਉਹ ਪਾ ਕੇ ਤੇ ਇਸ ਤਰੀਕੇ ਨਾਲ ਗਾਂ ਚੱਲ ਰਹੇ ਆ ਸੋ ਮੈਂ ਸਾਰੇ ਉਹਨਾਂ ਦਾ ਵੀ ਧੰਨਵਾਦ ਕਰਦਾ ਸਰਕਾਰ ਵੱਲੋਂ ਅਜੇ ਤੱਕ ਇੱਕ ਮਤਲਬ ਇੱਕ ਮੱਲੋ ਕਹ ਲਓ ਕਿ ਬੋਰੂਨੀ ਮਿੱਟੀ ਦਾ ਆਇਆ ਤੇ 15 ਟਿਪਰਾਂ ਜਿਹੜੀਆਂ ਹੋਣੀਆਂ ਉਹ ਵੀ ਨਹੀਂ ਆਈਆਂ ਕਿਉਂਕਿ ਇੱਥੇ ਤੇ ਟਿਪਰ ਬਹੁਤ ਪੈਣੀ ਆ ਇੱਥੇ ਤੇ ਮੇਰੇ ਹਿਸਾਬ ਨਾਲ 4-500 ਟਿਪਰ ਦਾ ਕੰਮ ਆ ਸੋ ਇਸ ਬਾਬਾ ਇਹਨਾਂ ਦਾ ਤੇ ਸੇਵਾਪਾ ਉਹਨਾਂ ਨਾਲ ਨਹੀਂ ਆਈ। ਦੇਖੋ ਇਹਦੇ 'ਚ ਸਰਹੱਦਾਂ ਨਹੀਂ ਹੁੰਦੀਆਂ। ਜੇ ਜਦੋਂ ਸੇਵਾ ਕਰਨੀ ਆ ਫੇਰੇ ਇਹ ਇਹ ਉਹ ਸਰਹੱਦਾਂ ਤੇ ਰਹੀਏ ਤੇ ਫੇਰ ਉਹ ਗੱਲ ਨਹੀਂ ਬਣਦੀ। ਆਪਾਂ ਵੇਖਿਆ ਅਸਲ ਲੀਡਰ ਇਦਾਂ ਹੀ ਕਰਦੇ ਆ ਆਪਣੇ ਹਲਕੇ ਦੇ ਜਾਂਦੇ। ਮੈਂ ਲੀਡਰ ਨਹੀਂ ਆ ਭਾਈ ਮੈਂ ਲੀਡਰ ਨਹੀਂ। ਜੇ ਲੀਡਰ ਨਹੀਂ ਤੇ ਐਡੀ ਨੇਰੀ 'ਚ ਦੋਰੇ ਲੋਕਾਂ ਜਥਾਇਆ। ਬਾਬਾ ਸ਼੍ਰੀ ਚੰਦ, ਟਾਲੀ ਸਾਹਿਬ ਗੁਰਦੁਆਰਾ ਸਾਹਿਬ ਨਤਮਸਤਕ ਹੋਣੇ ਅਕਾਲ ਵੀ ਇੱਥੇ ਮੱਥਾ ਟੇਕਣ ਹੀ ਆਏ ਸੀ ਮੈਂ ਤੇ ਬਲਜੀਤ। ਤੇ ਜਦੋਂ ਇੱਥੇ ਆਏ ਆ ਤੇ ਸੰਗਤ ਨੇ ਹੀ ਦੱਸਿਆ ਕਿ ਆ ਜੇ ਪੜਾ ਸਾਹਿਬ ਅੱਗੇ ਲੱਗੋ ਤੇ ਇਹ ਕੰਮ ਤੁਸੀਂ ਕਰ ਉੱਥੋਂ ਬਾਬਾ ਜੀ ਅ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਆਗੇ ਮੈਨੇਜਰ ਸਾਹਿਬ ਗੱਡੀ ਤੇ ਲੰਘ ਰਹੇ ਉਹ ਖਲੋਗੇ ਉੱਥੇ ਉਹਨਾਂ ਨੇ ਜਾਣਕਾਰੀ ਛੱੜਤੀ ਮੇਰੇ ਨਾਲ ਦਿਆਂ ਤੇ ਜ ਅਰਦਾਸ ਕਰਤੀ ਤੇ ਫਿਰ ਜਦੋਂ ਅ ਮੈਂ ਸੋਚਿਆ ਕਿ ਬਾਬਾ ਸ਼੍ਰੀ ਚੰਦ ਜੀ ਨੇ ਆਪ ਸੇਵਾ ਲਈ ਹੈ ਤੇ ਉਹਦੇ ਕਰਕੇ ਫਿਰ ਅਸੀਂ ਉਹ ਰਾਤ ਹੀ ਫੋਨ ਕੀਤਾ ਮੈਨੂੰ ਨਹੀਂ ਸਮਝ ਲੱਗੀ ਅੱਧੇ ਘੰਟੇ ਦੀ ਟੇਪਰਾਂ ਦਾ ਅਰੇਂਜਮੈਂਟ ਅੱਧੇ ਘੰਟੇ ਚ ਅਸੀਂ ਉਹ ਆਪਣੇ ਤਾਜ ਦਾ ਬੇਟਾ ਉਹਦੇ ਪਲਾਟਾਂ ਚ ਮਿੱਟੀ ਪੁੱਟ ਕੇ ਲਿਆ ਰਹੇ ਆ ਉਹਨੇ ਹੁਣੇ ਤਾਜੀ ਪਵਾਈ ਸੀ ਕਿ ਬਾਬਾ ਜੀ ਤੇ ਮੈਂ ਕਹਿੰਦਾ ਕੋਈ ਨਹੀਂ ਫਿਰ ਪਵਾ ਲਾਂਗੇ ਸੇਵਾ ਆ ਉਥੋਂ ਮਿੱਟੀ ਵੀ ਅਸੀਂ ਉਥੋਂ ਹੀ ਲਿਆ ਰਹੇ ਆ ਉਹ ਇਸ ਕਰਕੇ ਫਿਰ ਉਸ ਤੋਂ ਬਾਅਦ ਆ ਦੇਖਿਆ ਤੇ ਇਹਦੇ ਜਿਆਦਾ ਮੋਟਾ ਕੰਮ ਸੀਗਾ ਵੀ ਸਰਕਾਰ ਦੇ ਵੱਸ ਦੀ ਗੱਲ ਆ ਵੀ ਕੋਈ ਬੜਾ ਯੋਰ ਮਾਰਨ ਪਰ ਸੰਗਤ ਨੇ ਸਾਥ ਦਿੱਤਾ ਕਹਿੰਦਾ ਤੂੰ ਅੱਗੇ ਲੱਗੋ ਤੇ ਅਸੀਂ ਉਹ ਕਰਕੇ ਸਾਰਾ ਤੇ ਲੱਗੇ ਹੋਏ ਆ ਤਗੜੇ ਹੋ ਕੇ ਤੇ ਕਰਦੇ ਰਵਾਂਗੇ ਜਿੰਨੇ ਜੋਗੇ ਆਪਾਂ ਸਰ ਇਹ ਜਿਹੜਾ ਕੰਮ ਆ ਜਿਹੜਾ ਤੁਸੀਂ ਕਰਿਓ ਵੈਸੇ ਦੇਖਿਆ ਇਹ ਤੇ ਸਰਕਾਰ ਜਾਂ ਪ੍ਰਸ਼ਾਸਨ ਦਾ ਬੰਦਾ ਵਾ ਕਿ ਉਹ ਰੇਂਜਮੈਂਟ ਕਰ ਸਕਦੇ ਆ ਕਾਫੀ ਜਿਆਦਾ ਵੱਡਾ ਕੰਮ ਆ ਸੋ ਜਿਹੜੇ ਲੀਡਰ ਲੋਕਾਂ ਦੇ ਨਿਗਰਦਾ ਜਾਂ ਉਹਨਾਂ ਦਾ ਪ੍ਰਸ਼ਾਸਨ ਚੋਂ ਨਹੀਂ ਆ ਰਹੇ ਦੇਖੋ ਕੱਲ ਇੱਥੇ ਬਾਬਾ ਸ਼੍ਰੀ ਚੰਦ ਜੀ ਦਾ ਜਨਮ ਦਿਹਾੜਾ ਤੇ ਸੰਗਤਾਂ ਅੱਜ ਵੀ ਨਗਰ ਕੀਰਤਨ ਆਇਆ ਇੱਥੇ ਬੜਾ ਵੱਡਾ ਔਰ ਜੋੜਾ ਵੀ ਅਸੀਂ ਕੰਮ ਕਰਦੇ ਇਥੋਂ ਨਤਮਸਤਕ ਹੋ ਕੇ ਕਰਦੇ ਆ ਤੇ ਕੱਲ ਵੀ ਇੱਥੇ ਬਹੁਤ ਸੰਗਤ ਹੋਣੀ ਆ ਤੇ ਪਤਾ ਨਹੀਂ ਹੁੰਦਾ ਬਾਰਸ਼ ਦਾ ਤੇ ਮੀਂਹ ਦਾ ਕਦੋਂ ਪਾਣੀ ਚੱਲ ਪਿਆ ਸੀ ਉਸ ਕਰਕੇ ਜ਼ੋਰ ਮਾਰ ਰਹੇ ਆ ਤੇ ਬਾਕੀ ਜਿਹੜੀ ਹਲਕਾ ਇੰਚਾਰਜ ਜਾਂ ਲੀਡਰ ਜਿਹੜੇ ਵੀ ਹੈਗੇ ਆ ਆਮ ਆਦਮੀ ਪਾਰਟੀ ਦੇ ਸਾਰੇ ਹਲਕੇ ਉਹ ਤੇ ਵੇਖੋ ਮੈਂ ਤੇ ਇਹੋ ਕਹੂੰਗਾ ਵੀ ਲੋਕਾਂ ਨੇ ਉਹਨਾਂ ਨੂੰ ਮਿਲਖਾ ਸਿੰਘ ਬਣਾਇਆ ਹੋਇਆ। ਤੋ ਲੱਭਣਗੇ ਕਿੱਥੋਂ? ਤੁਸੀਂ ਦੇਖਿਆ ਹੀ ਆ ਜਿਹੜੀ ਸਪੀਡ ਨਾਲ ਦੌੜ ਰਹੇ ਆ ਉਹ ਮਗਰ ਲੋਕ ਚੜ ਰਹੇ ਆ ਤੇ ਗਾੜੀ ਉਹਨਾਂ ਨੇ ਸਪੀਡ ਇੰਨੀ ਕਿ ਚੱਕ ਚੱਕੀ ਹੋਈ ਆ ਲੋਕਾਂ ਨੇ ਉਹਨਾਂ ਮਗਰ ਚੜ ਕੇ। ਉਹ ਇਸ ਕਰਕੇ ਸਾਨੂੰ ਤੇ ਵੀ ਪ੍ਰੋਬਲਮ ਆ ਰਹੀ ਆ ਵੀ ਆ ਜਿਹੜੇ ਰੋੜੇ ਰਾੜੇ ਲਿਆ ਰਹੇ ਆ ਉਹ ਪੱਠਿਆਂ ਤੋਂ ਮਿਲ ਨਹੀਂ ਰਹੇ। ਤੋ ਉਹ ਫਿਰ ਕਿਸੇ ਸਿਆਣੇ ਨੇ ਸਲਾਹ ਦਿੱਤੀ ਕਹਿੰਦੇ ਵੀ ਜਿਹੜੇ ਸਭ ਤੋਂ ਵੱਧ ਔਖੇ ਆ ਪਿੰਡ ਵਾਲੇ ਉੱਥੇ ਪਿੰਡ ਜਾਓ ਰੋੜੇ ਉੱਥੋਂ ਮਿਲਣੇ ਆ ਸਰਕਾਰ ਦੇ ਖਿਲਾਫ ਇਕੱਠੇ ਕਰਕੇ ਬੈਠੇ। ਤੋ ਅਹੀਂ ਤੇ ਭਾਈ ਪਹਿਲੀ ਵਾਰ ਵੇਖਿਆ ਵੀ ਇਹੋ ਜੀ ਸਰਕਾਰ 86 ਤੋਂ ਬਾਅਦ ਸਭ ਤੋਂ ਵੱਧ ਪਾਣੀ ਹਰਕਾਂ ਆਇਆ ਤੇ ਸੁੱਤੇ ਪਏ ਸਰਕਾਰ ਨੂੰ ਕੋਈ ਟੈਨਸ਼ਨ ਨਹੀਂ ਗਈ ਇਹ ਕੋਡਨ ਖਰੋਲਾ ਲੈ ਆ ਕੇ ਦੇ ਦਿੱਤਾ ਸਾਡੇ ਮਾਝੇ ਵਾਲਿਆਂ ਨੂੰ ਜੋ ਤਬਰ ਲੈ ਲੈ ਕੇ ਹਟੇ ਲੈਣ ਦੇ 40-40 ਲੱਖ ਰੁਪਏ ਦਾ ਫੇਰਾ ਪੈਂਡਿਆ ਕਮਾਲ ਦੀ ਗੱਲ ਆ ਭਈ ਮੁਬਾਰਕ ਆ ਇਹਨਾਂ ਇਹਨਾਂ ਦੀ ਲੀਡਰੀ ਇਹਨਾਂ ਨੂੰ ਮੁਬਾਰਕ ਆ ਬਹੁਤ ਧੰਨਵਾਦ ਆ ਇਹਨਾਂ ਦਾ ਨਹੀਂ ਉਹਦੇ ਚ ਵੇਖੋ ਬੀਬੀਆਂ ਵੱਲੋਂ ਇਹ ਵਿਸ਼ੇਸ਼ ਧੰਨਵਾਦ ਆ ਅਸੀਂ ਵੀ ਧੰਨਵਾਦ ਕਰਦੇ ਆ ਸਰਕਾਰ ਦਾ ਕਿ ਜਿਹੜਾ ਉਤੋਂ ਆਟਾ ਛੁੱਟ ਰਿਹਾ 5-5 ਕਿਲੋ ਉਹ ਬੀਬੀਆਂ ਨੂੰ ਗੁੰਨਣਾ ਨਹੀਂ ਪੈ ਰਿਆ ਉਹ ਜਦੋਂ ਛੁੱਟਦੇ ਆਪਣੇ ਆਪ ਗੁੱਜ ਜਾਂਦਾ ਤੇ ਬਾਅਦ ਚ ਉਹ ਡੰਗਰਾਂ ਨੂੰ ਪਾਉਣਾ ਪੈਂਦਾ ਬੜਾ ਤਨਵਾਦ ਆ ਸਰਕਾਰ ਦਾ ਉਤੋਂ ਲੇਜ਼ ਦੇ ਪੈਕਟ ਵੀ ਛੁੱਟੇ ਆ ਤੇ ਕੱਲ ਮੈਂ ਨੰਗਲਪਿੰਡ ਗਿਆ ਹੇ ਉਹ ਬੀਬੀ ਕਹਿੰਦੀ ਵੀ ਸਾਡੇ ਵੀ ਆਇਆ ਤੇ ਅਸੀਂ ਚਾਦਰ ਵਿਛਾਉਂਦੇ ਰਹੇ ਤਿੰਨ ਪੈਕਟ ਲੇਜ਼ ਦੇ ਛੁੱਟੇ ਉਹ ਵੀ ਪਾਣੀ 'ਚ ਮਰ ਜਣੇ ਨੇ ਛੁੱਟਦੇ ਜਿਹੜਾ ਹੈਗਾ ਹੀ ਕੋ ਸੋ ਗੱਲ ਇਹ ਆ ਯਾਰ ਪੀਆਰ ਤੋਂ ਬਾਹਰ ਨਹੀਂ ਆ ਰਹੀ ਉਹ ਦਿੱਲੀ ਵਾਲਿਆਂ ਨੇ ਬੇੜਾਗਰ ਕਰ ਦੇਣਾ ਇਹਨਾਂ ਦਾ ਸਾਰੇ ਜਿੰਨੇ ਵੀ ਇਹ ਪੰਜਾਬੀ ਲੱਗੇ ਨਾ 92 94 ਲੈ ਜੀ ਮੁੜ ਕੇ ਹਲਕਿਆਂ ਚ ਵੜ ਜਾਣਗੇ ਨਾ ਆਉਣ ਵਾਲੇ ਸਮੇਂ ਚ ਤੇ ਮੇਰਾ ਨਾਮ ਥਾ ਦੇ ਨਦਿਕ ਬਣਾਇਆ ਹੋਇਆ ਸਾਰਿਆਂ ਦਾ ਉਹਨਾਂ ਨਾਲ ਵੱਧ ਸਪੀਡ ਆ ਜਿੰਨੀ ਚ ਦੌੜ ਰਹੇ ਆ ਅੱਗੇ ਅੱਗੇ ਆਪਣੀ ਸਰਕਾਰ ਚ ਯਾਰ ਤਾਂ ਦੇ ਹਾਲਾਤ ਨੇ ਤੇ ਡੇਢ ਸਾਲ ਨੂੰ ਕੀ ਬਣੂਗਾ ਓਏ ਆਪ ਦਾ ਚੈੱਕ ਕਰਨ ਸਿਸਟਮ ਨੂੰ ਪੀੜੀ ਥੱਲੇ ਛੋਟਾ ਜ਼ਰੂਰ ਮਾਰਨ ਲੱਗਦਾ ਹੁੰਦਾ ਸਰਕਾਰ ਚ ਵੀ ਨਹੀਂ ਅਸੀਂ ਬੜੇ ਉਹ ਹੈਗੇ ਆ ਪਰ ਅੱਜ ਵੀ ਦੇਖਿਆ ਉਹ ਪਠਾਨ ਮਾਜਰਾ ਜੀ ਵੀ ਰੌਲਾ ਪਾ ਰਹੇ ਉਹ ਕਈ ਲੀਡਰ ਇਹਨਾਂ ਦੇ ਰੌਲਾ ਨੂੰ ਪਿੰਡਾਂ ਚ ਨਹੀਂ ਵਣਦੇ ਕਿੱਦਾਂ ਵਣਨ ਦੇਣਗੇ ਯਾਰ ਤੁਸੀਂ ਜਦੋਂ ਤੁਸੀਂ ਆਪਣੀ ਆਪਣੀ ਸਰਕਾਰ ਚ ਰਹਿ ਕੇ ਵੀ ਕਈ ਵਾਰ ਬੋਲਣਾ ਪੈਂਦਾ ਆ ਆਪਣਾ ਹੱਕ ਲੈਣ ਲਈ ਇਹ ਲੀਡਰਾਂ ਨੂੰ ਮੈਂ ਇੱਕ ਵਾਰ ਵਹਿਮ ਕੱਢ ਦਿਆਂ ਨਾ ਭਗਵੰਤ ਮਾਨ ਨੇ ਕਿਸੇ ਨੂੰ ਐਮਐਲਏ ਬਣਾਉਣਾ ਨਾ ਬਰਿੰਦਰ ਪਾੜੇ ਨੂੰ ਕਿਸੇ ਨੇ ਐਮਐਲਏ ਬਣਾਉਣਾ ਐਮਐਲਏ ਬਣਾਉਣਾ ਤੁਹਾਡੇ ਇਲਾਕੇ ਦੇ ਲੋਕਾਂ ਨੇ ਜਿਹੜਾ ਆਪਣੇ ਇਲਾਕੇ ਦੇ ਲੋਕਾਂ ਨਾਲ ਖੜੂਗਾ ਮਰੂਗਾ ਆਪਣੀ ਸਰਕਾਰ ਨਾਲ ਲੜੂਗਾ ਆਪਣੀ ਸਰਕਾਰ ਦੇ ਵਜ਼ੀਰਾ ਨਾਲ ਲੜੂਗਾ ਉਹ ਬੰਦਾ ਦੁਬਾਰਾ ਚੁਣਿਆ ਜਾਊਗਾ ਤੇ ਜਿਹੜਾ ਇਹ ਸੋਚੇ ਵੀ ਹਾਏ ਓਏ ਮੈਂ ਕਿਤੇ ਬੋਲ ਪਿਆ ਨਾ ਕਿਤੇ ਬਿਆਨ ਦੇ ਦਿੱਤਾ ਤੇ ਮੇਰੀ ਸੰਗੀ ਘੁੱਟੀ ਜਾਣੀ ਆ ਉਹਦੇ ਨਾਲ ਵੱਧ ਸੰਗੀ ਅਗਲਿਆਂ ਦੇ ਇਲੈਕਸ਼ਨ ਚ ਲੋਕਾਂ ਘਟਣੀ ਆ। ਹੋਰ ਵੀ ਪ੍ਰਤਾਪ ਨਹੀਂ ਬੋਲਿਆ ਕਿ ਉਹਨੂੰ ਕਰ ਦਿੱਤਾ ਹੈ। ਹਾਂ ਕੱਢਤਾ ਉਹਨਾਂ ਨੂੰ ਵੀ ਪਰ ਮੈਂ ਉਸ ਚੀਜ਼ ਤੇ ਤੇ ਚਲੋ ਕੀ ਜਾਣਾ ਆ। ਐਸ ਵਕਤ ਹਾਲਾਤ ਹੀ ਹੋਰ ਆ ਪੋਲਿਟੀਕਲ ਗੱਲ ਕੀ ਕਰਨੀ ਪਤਾ ਹੀ ਆ ਤੁਹਾਨੂੰ ਕਿਹੜਾ ਭੁਲੇਖਾ ਸਾਰੀ ਦੁਨੀਆ ਨੂੰ ਨਹੀਂ ਭੁਲੇਖਾ। ਉਹ ਬਾਕੀ ਮੈਂ ਕਹਿਣਾ ਵੀ ਸੇਵਾ ਕਰਨ ਬਾਹਰ ਨਿਕਲਣਾ ਤੇ ਸਟੰਟ ਨਾ ਲੈਣਾ। ਫੋਟੋਆਂ ਨਾ ਐਦਾ ਇਸ ਢੰਗ ਦੇ ਨਾਲ ਉਹ ਨਾ ਕਰ ਮੈਂ ਹਾਏ ਚੋਪਰ ਤੇ ਚੜ ਗਿਆ ਹੈ। ਚ ਫੋਟੋਆਂ ਲੈ ਰਹੇ ਆ। ਉਹ ਬਾਕੀ ਹਰੇਕ ਨੂੰ ਆਪਣੀ ਮੁਬਾਰਕ ਹੈ ਜੋ ਬੀਜਣਗੇ ਉਹ ਵੱਢ ਲੈਣਗੇ।